ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਆਪਣੇ ਚੈਨਲ MSW study ਦੇ ਵਿੱਚ। ਇੱਕ ਵਾਰ ਫਿਰ ਤੋਂ ਤੁਹਾਨੂੰ ਭਾਈ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੈਪੀ ਲੋਹੜੀ ਹੈਗੀ ਹੈ ਸਾਰਿਆਂ ਵਾਸਤੇ। ਤੇ ਜਿਹੜੀ ਆਪਣੀ ਕਲਾਸ CDP ਲੱਗਦੀ ਹੁੰਦੀ ਆ ਰਾਤ ਨੂੰ 8 ਜਾਂ 8:15, ਉਹ ਕਲਾਸ ਅੱਜ ਆਪਣੀ ਨਹੀਂ ਹੋਗੀ ਕਿਉਂਕਿ ਲੋਹੜੀ ਦਾ ਤਿਉਹਾਰ ਹੈਗਾ। ਜਿਹੜੀ ਆਪਣੀ ਸੰਡੇ ਨੂੰ ਕਲਾਸ ਆਫ ਹੁੰਦੀ ਆ, ਉਹ ਕੱਲ੍ਹ ਨੂੰ ਆਪਾਂ ਕਰਾਂਗੇ। ਕੱਲ੍ਹ ਨੂੰ ਸੰਡੇ ਨੂੰ ਇੱਕ ਸਪੈਸ਼ਲ ਕਲਾਸ ਕਰਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਐ ਸਮਝੋ ਕਿ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਕੁਐਸਚਨ ਤੁਹਾਡੇ ਨਾਲ ਸ਼ੇਅਰ ਕਰਾਂਗੇ CDP ਦੇ। ਤਾਂ ਇਸ ਕਰਕੇ ਤੁਸੀਂ ਅੱਜ ਦੀ ਕਲਾਸ ਜਿਹੜੀ ਆਪਣੀ ਫਿਨਿਸ਼ ਹੋਏਗੀ, ਅੱਜ ਤੁਸੀਂ ਲੋਹੜੀ ਦਾ ਤਿਉਹਾਰ ਮਨਾਓ। ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਪ੍ਰਮਾਤਮਾ ਮਿਹਰ ਕਰੇ ਕਿ ਤੁਹਾਡਾ ਇਸ ਸਾਲ ਸਾਰਿਆਂ ਦਾ PSTET clear ਹੋਵੇ, ਚਾਹੇ PSTET 1 ਹੈ, ਚਾਹੇ PSTET 2 ਹੈਗਾ। ਚੈਨਲ ਨਾਲ ਜੁੜ ਜਾਓ। ਆਪਣੇ ਚੈਨਲ ਤੇ ਕਿੰਨੀਆਂ ਹੀ ਵੀਡੀਓ ਪਈਆਂ, ਸਾਰੀਆਂ ਵੀਡੀਓ ਦੇਖਣ ਦੀ ਕੋਸ਼ਿਸ਼ ਕਰੋ। ਅੱਜ ਕਲਾਸ ਨਹੀਂ ਹੋਈ ਤਾਂ ਪਿਛਲੀਆਂ ਵੀਡੀਓ ਜ਼ਰੂਰ ਰਿਵਾਈਜ਼ ਕਰੋ, ਰਿਵੀਜ਼ਨ ਕਰੋ ਉਹਨਾਂ ਦੀ। ਕੱਲ੍ਹ ਨੂੰ ਸੰਡੇ ਹੈ, ਸੰਡੇ ਦੇ ਵਿੱਚ ਆਪਾਂ ਕੱਲ੍ਹ ਨੂੰ ਇੱਕ ਬੈਸਟ ਕਲਾਸ ਕਰਾਂਗੇ। ਉਹਦਾ ਟਾਈਮ ਜਲਦੀ ਆਪਾਂ ਮਾਰਨਿੰਗ ਹੀ ਸ਼ੇਅਰ ਕਰਾਂਗੇ ਵੀ ਉਹ ਕਲਾਸ ਸ਼ਾਮ ਨੂੰ ਨਹੀਂ ਹੋਏਗੀ, ਡੇ ਟਾਈਮ ਹੀ ਕਰਨ ਦੀ ਕੋਸ਼ਿਸ਼ ਕਰਾਂਗੇ। So thank you, take care, bye bye, good night.